ਸਾਹਿਬ ਗੁਰੂ ਨਾਨਕ ਪਾਤਸ਼ਾਹ ਸੰਸਾਰ ਦੀ ਯਾਤਰਾ ਕਰਦੇ ਹੋਏ ਮੱਕੇ ਮਦੀਨੇ ਪਹੁੰਚੇ। ਬੜਾ ਸਮਾਂ ਹੋ ਗਿਆ ਵਿਛੜਿਆਂ ਨੂੰ। ਬੇਬੇ ਨਾਨਕੀ ਨੂੰ ਯਾਦ ਆਈ ਵੀਰ ਦੀ, ਤੁਲਸਾ ਨੂੰ ਕੋਲ ਬੁਲਾਇਆ, ਨੀ ਤੁਲਸਾ, ਬੜਾ ਸੁੰਦਰ ਸੁਪਨਾ ਆਇਆ। ਤੁਲਸਾ ਨੇ ਕਿਹਾ, ਭੈਣ ਮੈਨੂੰ ਸੁਣਾ ਸੁਪਨਾ। ਉੱਪਰ ਤੱਕਿਆ, ਕਾਲਾ ਕਾਂ ਬੈਠਿਆ ਵੇ, ਕਾਲੇ ਕਾਂ ਮੇਰੇ ਵੀਰ ਨੂੰ ਸੰਦੇਸ਼ ਜਾ ਕੇ ਦੇ ਕਿ ਇਹ ਪਰਿਵਾਰ ਕਿਵੇਂ ਤੇਰੇ ਵਿਛੋੜੇ ਵਿੱਚ ਤੜਫ ਰਿਹਾ ਹੈ। ਉਹਨਾਂ ਦੇ ਸੰਦੇਸ਼ ਦੇ ਕੁਛ ਅਕਸ਼ਰ ਆਪ ਜੀ ਦੇ ਸਾਹਮਣੇ Malkit Singh ਜੀ ਪਰਵਾਨਾ, ਬਲਵਿੰਦਰ ਸਿੰਘ ਜੀ ਪਾਂਧੀ, ਬੱਲਾਂ ਵਾਲਾ Dhadi Jatha ਹੈ, ਇਉਂ ਦੱਸਦਾ ਜੀ।
ਗਲ ਪੱਲੜਾ ਬੀਬੀ ਡਾਰਦੀ, ਵੀਰੇ ਦਾ ਨਾਚ ਧਾਰਦੀ, ਸਾਨੂੰ ਆ ਕੇ ਦਰਸ਼ ਦਿਖਾਵੀਂ, ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ। ਘਰਾਂ ਤੋਂ ਜੀ ਦਰਾਂ ਤੋਂ ਜੀ ਜਦ ਤੂੰ ਤੁਰ ਗਿਆ, ਨਿਮਾਣੀ ਦਾ ਨਿਤਾਣੀ ਦਾ ਉਹ ਦਿਲ ਤਾਂ ਝੁਰ ਗਿਆ। ਘਰਾਂ ਤੋਂ ਜੀ ਦਰਾਂ ਤੋਂ ਜੀ ਜਦ ਤੂੰ ਤੁਰ ਗਿਆ, ਨਿਮਾਣੀ ਦਾ ਨਿਤਾਣੀ ਦਾ ਉਹ ਦਿਲ ਤਾਂ ਝੁਰ ਗਿਆ। ਹੁਣ ਮੋੜਾ ਛੇਤੀ ਪਾ ਦਿਓ, ਸਾਨੂੰ ਆ ਕੇ ਦਰਸ਼ ਦਿਖਾ ਦਿਓ, ਆ ਘੁੱਟ ਗਲੇ ਨਾਲ ਲਾਵੀਂ, ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ। ਕੋਠੇ ਤੋਂ ਬਨੇਰੇ ਤੋਂ ਮੈਂ ਕਾਗ ਉਡਾਨੀਆਂ, ਵੀਰਨ ਜੀ ਕੇ ਪੀਰਨ ਜੀ ਮੈਂ ਔਸੀਆਂ ਪਾਨੀਆਂ।
ਓ ਕੋਠੇ ਤੋਂ ਬਨੇਰੇ ਤੋਂ ਮੈਂ ਕਾਗ ਉਡਾਨੀ ਆਂ, ਕਿ ਵੀਰਨ ਦੀ ਤੇ ਪੀਰਨ ਦੀ ਔਂਸੀਆਂ ਪਾਨੀ ਆਂ। ਵਿੱਚ ਯਾਦ ਉਡਾਏ ਕਾਗ ਨੇ, ਨਾ ਸੁੱਤੇ ਜਾਗੇ ਭਾਗ ਨੇ। ਹੁਣ ਹੋਰ ਨਾ ਦੇਰੀ ਲਾਵੀਂ, ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ। ਸੁਬ੍ਹਾ ਉੱਠ ਕੇ ਬੀਬੀ ਨੇ ਇੱਕ ਦੁੱਧ ਅੱਜ ਰਿੜਕਿਆ, ਕੰਨਾਂ ਨੇ ਸਰਵਣਾਂ ਨੇ ਤੇ ਲਾਈ ਬਿੜਕਿਆ। ਸੁਬ੍ਹਾ ਉੱਠ ਕੇ ਬੀਬੀ ਨੇ ਇੱਕ ਦੁੱਧ ਅੱਜ ਰਿੜਕਿਆ, ਕੰਨਾਂ ਨੇ ਸਰਵਣਾਂ ਨੇ ਤੇ ਲਾਈ ਬਿੜਕਿਆ। ਅੱਜ ਵੀਰ ਤੇਰੇ ਨੇ ਆਵਣਾ, ਆ ਕੇ ਤੇ ਫੁਲਕਾ ਖਾਵਣਾ, ਤੂੰ ਫੁਲਕਾ ਖੂਬ ਪਕਾਵੀਂ, ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ। ਹੋ ਮਾਲਿਕ ਨੇ ਕਪਾਲਿਕ ਨੇ ਕੁੰਡਾ ਖੜਕਾ ਦਿੱਤਾ, ਮਾਲਿਕ ਨੇ ਨਾਨਕ ਨੇ ਕਰਤਾਰ ਜਗਾ ਦਿੱਤਾ। ਹੋ ਮਾਲਿਕ ਨੇ ਕਪਾਲਿਕ ਨੇ ਕੁੰਡਾ ਖੜਕਾ ਦਿੱਤਾ, ਮਾਲਕ ਨੇ, ਨਾਨਕ ਨੇ ਕਰਤਾਰ ਗਜਾ ਦਿੱਤਾ। ਭੱਜ ਮਿਲ ਪਈ ਅੱਜ ਭੈਣ ਦੇ, ਖੁਸ਼ੀਆਂ ਵਿੱਚ ਉਛਲੇ ਨੈਣ ਨੇ। ਆ ਮੱਖਣ ਫੁਲਕਾ ਖਾਵੀਂ, ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ, ਵੀਰੇ ਦਾ ਨਾਚ ਧਾਰਦੀ, ਸਾਨੂੰ ਆ ਕੇ ਦਰਸ਼ ਦਿਖਾਵੀਂ। ਏ ਜਿੰਦ ਨਿਮਾਣੀ ਤੜਫਦੀ, ਇਹਨੂੰ ਭੀਖ ਦਰਸ਼ ਦੀ ਪਾਵੀਂ। ਗਲ ਪੱਲੜਾ ਬੀਬੀ ਡਾਰਦੀ।